ਫਾਰਮ ਟਰੈਕ 60 ਖਰੀਦਣ ਵਾਲੇ ਵੀਰ ਧਿਆਨ ਨਾਲ ਵੀਡੀਓ ਨੂੰ ਦੇਖੋ ਤੇ ਗੌਰ ਨਾਲ ਸੁਣੋ। ਟਰੈਕਟਰ ਖੜਨੇ ਦਾ ਬਿਲਕੁਲ ਨੁਕਰੇ ਘੋੜੇ ਵਰਗਾ, ਪੂਰੀ ਟਰੈਕਟਰ ਦੀ ਚੜ੍ਹਾਈ ਆ। ਸਾਰਾ ਰੰਗ ਪੇਂਟ ਓਰੀਜਨਲ, ਕਿਤੋਂ ਪੇਂਟ ਨਹੀਂ ਹੋਇਆ। ਟਰੈਕਟਰ ਮਗਰਾੜਾਂ ਦਾ ਵੀ ਬਹੁਤ ਸਾਫ਼ ਆ, ਰਿਮਾਂ ਦਾ ਵੀ ਬਹੁਤ ਸਾਫ਼ ਆ ਤੇ ਸੋ ਤੇ ਬਾਡੀ ਲਾਈਨ ਦਾ ਵੀ ਬਹੁਤ ਸਾਫ਼ ਆ। ਟਰੈਕਟਰ ਡਬਲ ਕਲੱਚ, ਮਾਡਲ 2003, ਚਾਰੇ ਟਾਇਰ ਇੱਕੋ ਜਿਹੇ 75 ਪੈਸੇ, MRF ਦੇ ਟਾਇਰ ਆ। ਰੇਟ 2,65,000, ਰੇਟ 2,65,000। ਪੰਜਾਬ ਨੰਬਰ ਆ, ਪਿੰਡ ਭਗਤਾ ਭਾਈ ਕਾ ਤੇ ਜ਼ਿਲ੍ਹਾ ਬਠਿੰਡਾ। ਵੀਰ ਦਾ ਫੋਨ ਨੰਬਰ ਸਕਰੀਨ ਤੇ ਚੱਲ ਰਿਹਾ, ਵੀਰ ਨਾਲ ਸਿੱਧਾ ਸੰਪਰਕ ਕਰੋ ਤੇ ਸਵੇਰ 7 ਵਜੇ ਤੋਂ ਬਾਅਦ ਸ਼ਾਮੀ 8 ਵਜੇ ਤੋਂ ਪਹਿਲਾਂ ਪਹਿਲਾਂ ਫੋਨ ਜਦੋਂ ਮਰਜ਼ੀ ਲਾਓ। ਵੱਧ ਜਾਣਕਾਰੀ ਲੈਣ ਵਾਸਤੇ ਵੀਰ ਦੇ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਦੀ ਜਾਣਕਾਰੀ ਲਓ। ਟਰੈਕਟਰ ਆ ਕੇ ਦੇਖੋ ਤੇ ਖਰੀਦੋ। ਬਹੁਤ ਹੀ ਚੰਗਾ ਤੇ ਸਾਫ਼ ਸੁਥਰਾ ਟਰੈਕਟਰ ਹੈ।